16 ਮੁੰਡੇ ਭੇਜ ਕੇ, ਤੇਜ਼ ਹਥਿਆਰ ਭੇਜ ਕੇ, ਆਹ ਦੇਖੋ ਗੱਡੀ ਚਾਰੋਂ ਪਾਸੇ ਦੇਖ ਸਕਦੇ ਹੋ। ਆਹ ਦੇਖੋ, ਆਹ ਦੇਖੋ ਵਾਰਦਾਤ ਕੈਸੀ ਹੋਈ, ਬੇਸਬਾਲ ਤੇਜ਼ ਹਥਿਆਰ, ਚਾਕੂ ਛੁਰੇ ਲੈ ਕੇ ਮੇਰੇ ਚੇਲੇ ਘਾਇਲ ਹੋ ਗਏ।
ਕਿਰਪਾਨਾਂ ਲੈ ਕੇ ਆਏ ਸੀ, ਦਾਤ ਲੈ ਕੇ ਆਏ ਸੀ, ਠੀਕ ਹੈ ਨਾ?
20-25 ਮੁੰਡੇ ਸੀਗੇ।
ਮੇਰੇ ਚੇਲੇ ਘਾਇਲ ਹੋ ਗਏ।
ਹਾਂ, ਇਹਨਾਂ ਦਾ ਕਲੰਕ ਕਰਾਇਆ ਚੇਲਿਆਂ ਨੇ।
ਇੱਥੇ ਟੁੱਕ ਟੱਕ ਲੱਗੇ ਨੇ ਬਾਹਾਂ ਤੇ, ਕਿਸੇ ਦੇ ਕੰਨ ਤੇ ਲੱਗੀ, ਕਿਸੇ ਦੇ ਪੈਰਾਂ ਤੇ ਲੱਗੀ।
ਮੁੰਡਿਆਂ ਦੇ ਸੱਟਾਂ ਮਾਰਤੀਆਂ ਉਹਨਾਂ ਨੇ,
ਖੂਬ ਮਾਰ ਕੱਟ ਕਰਕੇ ਲਹੂ ਲੁਹਾਨ ਕਰਕੇ ਗਏ ਮੇਰੇ ਚੇਲਿਆਂ ਨੂੰ। ਔਰ ਸਾਡੇ ਨਾਲ ਅੱਜ ਨਹੀਂ, 6 ਸਾਲ ਹੋ ਗਏ ਸਾਡੇ ਨਾਲ ਇਹੀ ਕੁਝ ਕਰ ਰਿਹਾ, ਪਰ ਹੁਣ ਅਤੀ ਹੋ ਗਈ ਹੈ ਜੀ।
ਰਾਜ ਕੁਮਾਰ ਨੇ
ਸਾਨੂੰ ਪ੍ਰਸ਼ਾਸਨ ਤੋਂ ਮੰਗ ਚਾਹੀਦੀ, ਇਨਸਾਫ ਚਾਹੀਦਾ ਕਿ ਸਾਡੇ ਨਾਲ ਇਨਸਾਫ ਹੋਇਆ ਜਾਵੇ।
ਸਾਨੂੰ ਤੇ ਇਨਸਾਫ ਚਾਹੀਦਾ ਹੈ, ਇਨਸਾਫ।
ਹਾਂਜੀ,
ਗੁੰਡਾਗਰਦੀ ਕਰਦਾ ਇਲਾਕੇ 'ਚ।
ਇਹ ਸਾਨੂੰ ਰੋਜ਼ ਗਲੀਆਂ ਦੇ ਵਿੱਚ ਡਰਾਉਂਦਾ ਹੈ, ਬਦਮਾਸ਼ ਲੈ ਕੇ ਆਂਦਾ ਸਾਡੇ ਨਾਲ ਚਾਕੂ ਹਥਿਆਰਾਂ ਦੇ ਨਾਲ। ਪਹਿਲਾਂ ਵੀ ਆਪਣਾ ਇੱਧਰ ਰੋਣੀ ਵਾਲਿਆਂ ਦੇ ਅਸੀਂ ਵਧਾਈ ਲੈਣ ਗਏ ਸੀਗੇ, ਉੱਥੇ ਵੀ ਨਾਲ ਚਾਕੂ ਛੁਰੀਆਂ ਲੈ ਕੇ ਆਏ ਸੀਗੇ। ਬਕਾਇਦਾ ਸਾਡੇ ਪੁਲਿਸ ਜਨਾਬ ਵੀ ਉੱਥੇ ਹੀ ਸੀ। ਇਹਨਾਂ ਨੇ ਸਾਰਾ ਕੁਝ ਦੇਖਿਆ, ਸਾਡੇ ਵੀਡੀਓ ਸਬੂਤ ਸਾਰਾ ਕੁਝ।
ਇਹ ਗੁੰਡਾਗਰਦੀ ਕਰਦਾ ਹੈ,
ਅੱਜ ਸਾਡੀ ਗੱਡੀਆਂ ਦੇ ਨਾਲ ਤੋੜ ਕੇ ਗਏ, ਨਾਲ ਸਾਡੇ ਚੇਲੇ ਨਾਤੀਆਂ ਨੂੰ ਸੱਟਾ ਫੇਟਾ ਲਾ ਗਏ ਮੁੰਡਿਆਂ ਦੇ ਨਾਲ। ਹੁਣ ਸਾਡੇ ਕੋਈ ਜਾਨ ਮਾਲ ਨੂੰ ਖਤਰਾ ਹੋਊਗਾ।
ਤੇਜ਼ ਹਥਿਆਰ।
ਇਹ ਮਾਸ਼ੀਆਂ ਕਰਦਾ ਆ, ਸਾਨੂੰ ਡਰਾਉਂਦਾ ਧਮਕਾਉਂਦਾ, ਅਸੀਂ ਜਦੋਂ ਆਉਂਦੇ ਸਾਨੂੰ ਬਦਮਾਸ਼ ਪਵਾਉਂਦਾ ਆ।
ਸ਼ੀਤਲ ਚੌਧਰੀ।
ਕੀ ਹੈ, ਕੀ ਮਾਮਲਾ ਕੀ ਹੈ?
ਇਹ ਸਾਡਾ ਜੀ ਏਰੀਆ ਦਾ ਮਾਮਲਾ ਹੈਗਾ। ਨਜਾਇਜ਼ ਤਰੀਕੇ ਨਾਲ ਸਾਡੇ ਏਰੀਏ ਨੂੰ ਕਬਜ਼ਾ ਕਰਨਾ ਚਾਹੁੰਦਾ ਹੈ। ਗ੍ਰੀਨਲੈਂਡ ਬਾਈਪਾਸ ਤੇ ਇੱਕ ਮਹੰਤ ਰਹਿੰਦਾ ਹੈ ਗੈਰ ਕਾਨੂੰਨੀ ਹਿਸਾਬ ਨਾਲ।
ਅੱਛਾ,
ਅਸੀਂ ਬਹੁਤ ਪਰੇਸ਼ਾਨ ਹਾਂ। ਦੇਖ ਲਓ ਸਾਡੇ ਚੇਲਿਆਂ ਨਾਲ, ਗੱਡੀਆਂ ਨਾਲ ਕੀ ਕੁਝ ਹਾਲ ਹੋ ਗਿਆ। ਆਏ ਚੇਲੇ ਮੇਰੇ ਭੇਜੇ ਆ ਸਿਵਲ 'ਚ, ਠੀਕ ਹੈ ਜੀ।
ਅੱਜ ਕੀ ਹੋਇਆ?
ਅੱਜ ਬਹੁਤ ਜ਼ਿਆਦਾ ਹੋਇਆ, 9:45 ਵਜੇ ਦੀ ਗੱਲ ਹੈ। ਮੇਰੇ ਅਸੀਂ ਸੀ ਵਧਾਈ ਲੈ ਰਹੇ ਆ, ਤਿੰਨ ਚਾਰ ਪੰਜ ਛੇ ਜਾਣੀਆਂ ਸੀਗੀਆਂ ਸੀ। ਦੋ ਜਾਣੀਆਂ ਨੂੰ ਮੈਂ ਭੇਜਤਾ, ਮੈਂ ਕਿਹਾ ਬੱਚਾ ਤੁਸੀਂ ਦੂਸਰੇ ਪਾਸੇ ਚਲੇ ਜਾਓ, ਆਪਣਾ ਕੰਮ ਕਾਜ, ਮੀਂਹ ਕਣੀਆਂ ਦਾ ਮੌਸਮ ਹੈ ਆਪਣਾ, ਤੁਸੀਂ ਚਲੇ ਜਾਓ ਕਿਤੇ ਹੋਰ ਕੰਮ ਕਰ ਲੈਣਾ, ਜਾਓ। ਉਹ ਦੋ ਜਾਣੀਆਂ ਸੀ, ਮੇਰੇ ਦੋ ਚੇਲੇ ਸੀ, ਇੱਕ ਡਰਾਈਵਰ ਸੀ, ਉਹ ਆ ਰਹੇ ਸੀਗੇ ਤੇ ਉਹਨਾਂ ਨੇ ਜੀ ਆਪਣਾ ਸਭ ਕੁਝ ਆਪਣਾ 15-20 ਮੁੰਡੇ ਨਿਕਲੇ ਗੱਡੀਆਂ ਦੇ ਵਿੱਚੋਂ। ਆਹ ਗੱਡੀ ਦਾ ਹਾਲ ਦੇਖ ਸਕਦੇ ਹੋ, ਬੇਸਵਾਲ ਕੀ ਤੇ ਹੈ ਕਿਰਪਾਨਾਂ ਕੀ ਮਾਰ ਮਾਰ ਕੇ ਚਾਰੋਂ ਪਾਸੇ ਘੁਮਾ ਕੇ ਦੇਖੋ, ਬੱਟੇ ਇੱਟਾਂ ਰੋੜੇ ਚਲੇ, ਮੇਰੇ ਚੇਲਿਆਂ ਦੇ ਦਾਤ ਮਾਰੇ ਗਏ ਹੈ, ਕਿਸੇ ਦੇ ਕੰਨ ਤੇ, ਕਿਸੇ ਦੇ ਗਰਦਨ ਤੇ, ਬਾਹਾਂ ਤੇ, ਬੜਾ ਬੁਰਾ ਹਾਲ ਹੋਇਆ ਜੀ। ਇਨਸਾਫ ਚਾਹੀਦਾ।